ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੁਣ ਅੱਗੇ ਗਿਆਰਾਂ ਅੱਸੂ ਸੰਮਤ ਪੰਦਰਾਂ ਸੌ ਪੈਂਹਠ ਬਿਕਰਮੀ ਨੂੰ ਖਾਸੀਆਂ ਨਾਮ ਪਹਾੜੀ ਤੇ ਜਾ ਪਹੁੰਚੇ। ਉੱਥੇ ਸਭ ਜੰਗਲੀ ਅਲਫ ਨੰਗੇ ਇਸਤਰੀ ਮਰਦ ਡਾਰਾਂ ਦੀਆਂ ਡਾਰਾਂ ਫਿਰਦੇ ਦੇਖੇ। ਇਸੇ ਦੇਸ਼ ਨੂੰ ਨਾਂਗਾ ਨਾਂਗੀ ਦਾ ਮੁਲਕ ਆਖਦੇ ਸਨ। ਉਹਨਾਂ ਲੋਕਾਂ ਦੇ ਭਿਆਨਕ ਬਿਕਰਾਲ ਬੜੇ ਬੜੇ ਕੱਦ ਸਰੂਪ ਵੇਖ ਕੇ ਭਾਈ ਮਰਦਾਨਾ ਜੀ ਬਹੁਤ ਡਰੇ। ਤਦੋਂ ਨੂੰ ਦੇਵਲੁਤ ਨਾਮ ਉਹਨਾਂ ਦਾ ਸਰਦਾਰ ਇੱਕ ਰਾਖਸ਼ ਡਰਾਉਣੀ ਸੂਰਤ ਕਾਲਾ ਚੋਰ ਜਿਹਾ ਇਹਨਾਂ ਵੱਲ ਲਾਲ ਨੇਤਰ ਦੀਵਿਆਂ ਵਾਂਗੂ ਚਮਕਾਉਂਦਾ ਆਇਆ। ਮਰਦਾਨੇ ਦੀ ਜਾਨ ਬੜੀ ਖੁਸ਼ਕ ਹੋਈ, ਕੰਬਣ ਲੱਗਾ ਤੇ ਨਿਸ਼ਚੇ ਜਾਣ ਲਿਆ ਕਿ ਇਹ ਸਾਨੂੰ ਹੁਣ ਛਕ ਜਾਵੇਗਾ। ਬਾਬਾ ਜੀ ਨੇ ਜਦ ਮਰਦਾਨਾ ਜੀ ਨੂੰ ਇੰਨਾ ਵਿਆਕੁਲ ਦੇਖਿਆ ਤੇ ਇੱਕ ਸ਼ਬਦ ਉਚਾਰਿਆ, ਗਉੜੀ ਮਹੱਲਾ ਪਹਿਲਾ। ਡਰ ਘਰ ਘਰ ਡਰ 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 ਜਾਏ, ਸੋ ਡਰ ਕੇਹਾ ਜਿਤ ਡਰ ਡਰ ਪਾਏ। ਤੁਧ ਬਿਨ ਦੂਜੀ ਨਾਹੀ ਜਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਇਹ ਸਾਰਾ ਸ਼ਬਦ ਜਦ ਸੁਰ ਪਾ ਕੇ ਬਾਬਾ ਜੀ ਨੇ ਗਾਵਿਆ ਤਾਂ ਦੇਵਲੂਤ ਨੂੰ ਅਜਿਹਾ ਪਿਆਰਾ ਲੱਗਾ ਜੋ ਉਸ ਦਾ ਮਨ ਫਿਰ ਗਿਆ। ਬਾਬੇ ਦੇ ਪਾਸ ਆ ਬੈਠਾ। ਬਾਬਾ ਜੀ ਨੇ ਉਹਨਾਂ ਦੀ ਬੋਲੀ ਵਿੱਚ ਉਸ ਨੂੰ ਪਰਮੇਸ਼ਰ ਦਾ ਭੈ ਦਿਖਾ ਕੇ ਸਤਨਾਮ ਦਾ ਉਪਦੇਸ਼ ਕੀਤਾ। ਉਸ ਦੀ ਆਗਿਆ ਪਾ ਕੇ ਉਸ ਦੇਵ ਨੇ ਵੱਡੇ ਵੱਡੇ ਚੰਗੇ ਸੁਆਦੀ ਮੇਵੇ ਜੰਗਲ ਵਿੱਚੋਂ ਲੈ ਕੇ ਆਂਦੇ। ਗੁਰੂ ਜੀ ਨੇ ਮਰਦਾਨੇ ਨੂੰ ਛਕਾਏ, ਸਭਨਾਂ ਨੂੰ ਈਸ਼ਵਰ ਦਾ ਭਜਨ ਕਰਨ ਲਾਇਆ ਤੇ ਇਹਨਾਂ ਤੇ ਉਹਨਾਂ ਵਿੱਚੋਂ ਜੋ ਦੂਸਰੇ ਮਨੁੱਖ ਨੂੰ ਜਿੱਥੇ ਦੇਖਦੇ ਬਿਨਾਂ ਬਿਨਾਂ ਕਾਰਨ ਦੇ ਹੀ ਮਾਰ ਸਿੱਟਦੇ ਸੀ, ਉਹਨਾਂ ਕੋਲੋਂ ਹਿੰਸਕ ਕਰਮ ਸਭ ਛੁਡਾਇਆ। ਉੱਥੋਂ ਅੱਗੇ ਬਾਬਾ ਜੀ ਪੱਥਰਾ ਪਹਾੜੀ ਪਰ ਚਲੇ ਗਏ, ਜਿੱਥੇ ਸ਼ੇਰ, ਬਘਿਆੜ ਆਦਿ ਬਹੁਤ ਜੰਗਲੀ ਜੀਵ ਤੋਂ ਬਿਨਾਂ ਹੋਰ ਕੋਈ ਆਦਮੀ ਨਹੀਂ ਸੀ। ਸੈਂਕੜੇ ਕੋਹਾਂ ਵਿੱਚ ਜੰਗਲ ਹੀ ਜੰਗਲ ਸੀ, ਪਰ ਇੱਕ ਚੰਗੀ ਗੱਲ ਸੀ ਜੋ ਹਰੇ ਭਰੇ ਫਲੇ ਫੁੱਲੇ ਹੋਏ ਬ੍ਰਿਛ, ਸੁਰਜੀਤ ਧਰਤੀ, ਬੂਟੀਆਂ ਬੂਟੇ, ਬੇਅੰਤ ਪ੍ਰਕਾਰ ਦੇ ਫੁੱਲ ਖਿੜੇ ਹੋਏ ਸਨ। ਅਨੇਕ ਬੂਟੀਆਂ ਰਾਤ ਨੂੰ ਦੀਵੇ ਵਾਂਗੂ ਜਗਦੀਆਂ। ਉਸ ਦਾ ਨਾਮ ਦਰੋਣ ਪਰਬਤ ਪੁਰਾਣਾਂ ਵਿੱਚ ਲਿਖਿਆ ਹੈ। ਮਰਦਾਨੇ ਦੇ ਪੁੱਛਣ ਪਰ ਬਾਬਾ ਜੀ ਨੇ ਆਖਿਆ, ਜਦ ਲక్ష్ਮਣ ਨੂੰ ਰਾਵਣ ਨੇ ਰਣ ਵਿੱਚ ਪਛਾੜ ਸਿੱਟਿਆ ਸੀ, ਤਦ ਹਨੂਮਾਨ ਜੀ ਨੇ ਇੱਥੋਂ ਹੀ ਸੰਜੀਵਨੀ ਬੂਟੀ ਲਿਜਾ ਕਰ ਉਸ ਨੂੰ ਜਿਉਂਦਾ ਕੀਤਾ ਸੀ। ਇਹ ਕਿਤਾਬਾਂ ਵਿੱਚ ਲਿਖਿਆ ਹੈ। ਮਰਦਾਨੇ ਆਖਿਆ, ਜੀ ਹੁਕਮ ਹੋਵੇ ਤਾਂ ਮੈਂ ਉਹ ਸੰਜੀਵਨੀ ਬੂਟੀ ਪੱਟ ਕੇ ਭਾਰ ਬੰਨ੍ਹ ਲਵਾਂ, ਆਪਣੇ ਦੇਸ਼ ਜਾ ਕੇ ਮੋਏ ਹੋਏ ਲੋਕਾਂ ਨੂੰ ਜੀਂਦਿਆਂ ਕਰਾਂਗਾ, ਸਭ ਦੇਸ਼ ਮੰਨਣ ਲੱਗ ਜਾਊ। ਬਾਬੇ ਆਖਿਆ, ਭਾਈ, ਈਸ਼ਵਰ ਦੀ ਨੀਤ ਦੇ ਵਿਰੁੱਧ ਕੰਮ ਕਰਨਾ ਮਹਾਂ ਪਾਪ ਤੇ ਈਸ਼ਵਰ ਦੇ ਵਿਰੋਧੀ ਬਣਨਾ ਹੈ। ਸਾਨੂੰ ਕਰਤਾਰ ਨੇ ਐਸੀ ਸੰਜੀਵਨੀ ਬ੍ਰਹਮ ਵਿੱਦਿਆ ਬਖਸ਼ੀ ਹੈ, ਜਿਸ ਨੂੰ ਧਾਰਨ ਕਰਨ ਵਾਲੇ ਫਿਰ ਕਦੇ ਵੀ ਕਾਲ ਜਾਲ ਵਿੱਚ ਨਹੀਂ ਆਉਂਦੇ। ਉੱਥੋਂ ਦੇ ਜੰਗਲੀ ਇਸਤਰੀ ਮਰਦ ਨੰਗੇ ਬਾਂਦਰਾਂ ਵਾਂਗੂ ਫਿਰਦੇ ਦੇਖ ਕੇ ਬਾਬੇ ਨੇ ਉਹਨਾਂ ਦੀ ਬੋਲੀ ਵਿੱਚ ਉਹਨਾਂ ਨੂੰ ਸਮਝਾ ਬੁਝਾ ਕੇ ਨੰਗ ਢੱਕਣ ਲਈ ਕੱਪੜਾ ਤੇ ਆਰਾਮ ਵਾਸਤੇ ਫੂਸ ਦੇ ਚੁਫੜੇ ਬਣਾਵਣ ਸਿਖਾਇਆ ਤੇ ਈਸ਼ਵਰ ਦੀ ਭਗਤੀ ਕਰਨ ਲਾ ਕੇ ਮਰਦਾਨੇ ਦੀ ਪ੍ਰਾਰਥਨਾ ਕਰਨ ਤੋਂ ਪਿੱਛੋਂ ਮੋੜ ਕੀਤਾ। ਅਸਾਮ ਮੁਲਕ ਵੱਲ ਉਤਰੇ ਆਏ, ਪੂਰਬੀ ਸਮੁੰਦਰ ਦੇ ਕਿਨਾਰੇ ਰਤਨਾਖਲੀ ਸ਼ਹਿਰ ਆ ਪਹੁੰਚੇ। ਅੱਗੇ ਪਦਮਾ ਨਦੀ ਪਾਰ ਹੋ ਫਰੀਦਪੁਰ, ਕਸਬਪੁਰ ਇਤਿਆਦਿਕ ਚੌਵੀਆਂ ਪਰਗਣਿਆਂ ਦਾ ਸੈਲ ਕਰਕੇ ਬੰਗਾਲੇ ਦੇਸ਼ ਵੱਲ ਮੁੜ ਕੇ ਨਦੀਆਂ ਕ੍ਰਿਸ਼ਨ ਨਗਰ ਆ ਪਹੁੰਚੇ। ਉਦੋਂ ਬੰਗਾਲੇ ਦੀ ਇਹੋ ਰਾਜਧਾਨੀ ਸੀ। ਚਿਨਸਰਾ, ਚੰਦਰਨਗਰ, ਉਦੋਂ ਇਹ ਵੀ ਬੰਗਾਲੇ ਦੇ ਰਾਜਸਥਾਨ ਸਨ। ਸਭ ਜਗ੍ਹਾ ਦੀ ਸੈਰ ਕਰਦੇ ਕਰਾਂਵਦੇ ਕਲਕੱਤੇ ਵਿੱਚੋਂ ਵਿੱਚ ਜੋ ਉਸ ਸਮੇਂ ਛੋਟਾ ਜਿਹਾ ਹੋਣਹਾਰ ਪਿੰਡ ਸੀ, ਨੌ ਪੋਹ ਸੰਨ ਪੰਦਰਾਂ ਸੌ ਪੈਂਹਠ ਨੂੰ ਗੰਗਾ ਕਿਨਾਰੇ ਜਾ ਉਤਰੇ। ਉੱਥੋਂ ਦੇ ਰਾਜੇ ਭਦਰ ਸਿੰਘ ਖੱਤਰੀ ਦਾ ਦੀਵਾਨ ਸੁਖਪਾਲ ਦੀ ਅਸਵਾਰੀ ਵਿੱਚ ਚੜ੍ਹਾ ਕੇ ਬਾਬੇ ਜੀ ਨੂੰ ਉਸ ਦੇ ਪਾਸ ਲੈ ਗਿਆ ਤਾਂ ਉਹ ਬਿਮਾਰ ਸੀ। ਬਾਬਾ ਜੀ ਨੇ ਇਹ ਸ਼ਬਦ ਉਚਾਰਿਆ, ਰੋਗ ਸੋਗ ਸਭ ਦੂਖ ਗਏ, ਸਤਿਗੁਰੂ ਪੂਰੇ ਕਿਰਪਾ ਕੀਨੀ, ਆਨੰਦ ਕੁਸਲ ਭਏ। ਇਹ ਸਾਰਾ ਸ਼ਬਦ ਉਸ ਨੂੰ ਪਾਠ ਕਰਨ ਲਈ ਲਿਖਵਾ ਦਿੱਤਾ, ਜਿਸ ਦਾ ਪਾਠ ਹਮੇਸ਼ ਕਰਕੇ ਉਹ ਨਿਰੋਗ ਹੋ ਗਿਆ। ਉਸ ਦੇ ਪੜੋਤਰੇ ਰਾਜੇ ਹਜ਼ੂਰੀ ਸਿੰਘ ਨੇ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਘਰ ਲੈ ਜਾ ਕੇ ਰੱਖ ਕੇ ਬਹੁਤ ਸੇਵਾ ਕੀਤੀ ਸੀ। ਕਲਕੱਤੇ ਤੋਂ ਚੱਲ ਕੇ ਹੁਗਲੀ ਬਰਦਵਾਨ ਨੂੰ ਹੁੰਦੇ ਹੋਏ ਅਲਵਰਾ ਨਦੀ ਪਾਰ ਹੋ ਬਾਲੇਸ਼ਵਰ ਸ਼ਹਿਰ ਜਾ ਕੇ ਮਹਾਂਦੇਵ ਦੇ ਲਿੰਗ ਪੂਜਣ ਵਾਲੇ ਈਸ਼ਵਰ ਭਗਤੀ ਤੋਂ ਬੇਮੁਖ ਲੋਕਾਂ ਨੂੰ ਭਗਤੀ ਭਜਨ ਵਿੱਚ ਲਾ ਕੇ ਮੋਰ ਪੰਜਾਂ ਦੀ ਘਾਟੀ ਵਿੱਚ ਰਹਿਣ ਵਾਲੇ ਸੰਤਾਂ ਨੂੰ ਦਰਸ਼ਨ ਦੇ ਲੈ ਕਿਰਤਾਰਥ ਕਰ ਲਕਸ਼ੌਰ ਨਦੀ ਪਾਰ ਕਰ ਮੇਦਨੀਪੁਰ ਜਾ ਠਹਿਰੇ, ਜਿੱਥੇ ਹੁਣ ਗੁਰੂ ਸਥਾਨ ਹੈ। ਉੱਥੋਂ ਚੱਲ ਕੇ ਮੱਠੀ ਨਦੀ ਪਾਰ ਢਲ ਭੂਮ ਵਿੱਚ ਵਿੱਚੋਂ ਦੀ ਕਾਂਚੀ ਪੁਰੀ ਦੇਖੀ। ਇਸ ਦਾ ਬੈਰਾਗੀ ਫਕੀਰਾਂ ਦਾ ਆਚਾਰਿਆ ਰਾਮਾਨੁਜ ਸੰਨ ਨੌ ਸੌ ਬਿਆਸੀ ਬਿਕਰਮੀ ਨੂੰ ਛੱਜ ਘਾੜੇ ਦੇ ਘਰ ਜੰਮਿਆ। ਇਸ ਦਾ ਪਹਿਲਾ ਨਾਮ ਸਰਟਕੋਪ ਸੀ। ਭਜਨ ਭਗਤੀ ਦੇ ਪ੍ਰਤਾਪ ਨਾਲ ਐਸਾ ਮੰਨਿਆ ਗਿਆ ਜੋ ਸੈਂਕੜੇ ਚੇਲੇ ਬਣ ਗਏ। ਸੰਪਰਦਾਇ ਵਿੱਚੋਂ ਰਾਮਾਨੰਦ, ਕਬੀਰ, ਪਰਮਾਨੰਦ ਆਦਿਕ ਬੜੇ ਬੜੇ ਉੱਘੇ ਸੰਤ ਅਨੇਕ ਹੋਏ ਜੋ ਸ਼੍ਰੀ ਵੈਸ਼ਨੋ ਸੰਦਾਵਦੇ ਹਨ।
ਕਾਂਚੀਪੁਰੀ ਤੋਂ ਅੱਗੇ ਬੈਤਰਨੀ, ਬ੍ਰਹਮਣੀ, ਮਹਾਦੇਵੀ, ਮਹਾਨੰਦ ਪਾਰ ਹੋ ਅਟਕ ਸ਼ਹਿਰ, ਜਿੱਥੇ ਹੁਣ ਗੁਰੂ ਦੀ ਸੰਗਤ ਹੈ, ਪਹੁੰਚੇ। ਉਸ ਦੇਸ਼ ਵਿੱਚ ਤੇਲੀ ਗੋਤਰ ਦੇ ਬਣੀਏ ਗੁਰੂ ਕੇ ਸੇਵਕ ਬਹੁਤ ਹਨ। ਉੱਥੋਂ ਵੀਹ ਕੋਸ ਸਾਖੀ ਗੋਪਾਲ ਦੀ ਝਾਕੀ ਲੈ ਜਗਨਨਾਥਪੁਰੀ ਮੰਦਰ ਅੱਗੇ ਸਿੰਘਪੁਰ ਦੇ ਸਾਹਮਣੇ, ਜਿੱਥੇ ਹੁਣ ਮੱਗੂ ਮੱਠ ਹੈ, ਗੁਰੂ ਜੀ ਨੇ ਮਰਦਾਨੇ ਤੋਂ ਰਬਾਬ ਵਜਵਾ ਕੇ ਸ਼ਬਦ ਗਾਵਿਆ ਤਾਂ ਸਭ ਲੋਕ ਬਾਬੇ ਦੇ ਪ੍ਰੇਮੀ ਹੋ ਮੰਦਰ ਅੰਦਰ ਲੈ ਗਏ। ਆਰਤੀ ਹੋਣ ਲੱਗੀ, ਹੋਰ ਸਭ ਖੜੇ ਹੋਏ ਪਰ ਗੁਰੂ ਜੀ ਬੈਠੇ ਰਹੇ। ਪੰਡਿਆਂ ਨੇ ਪੁੱਛਿਆ, ਤੁਸੀਂ ਆਰਤੀ ਵਿੱਚ ਕਿਉਂ ਨਹੀਂ ਸ਼ਾਮਲ ਹੋ ਰਹੇ? ਬੋਲੇ, ਅਸੀਂ ਸੱਚੇ ਜਗਨਨਾਥ ਦੀ ਸੱਚੀ ਆਰਤੀ ਦੇਖਦੇ ਸਾਂ। ਇਹ ਮੂਰਤ ਆਰਤੀ ਦੋਵੇਂ ਬਨਾਵਟੀ ਹਨ। ਸੱਚੇ ਰਤਨ ਵਾਲਾ ਝੂਠੇ ਹਕੀਕ ਨੂੰ ਦੇਖ ਕੇ ਭੁਲਾਇਮਾਨ ਨਹੀਂ ਹੁੰਦਾ। ਉਹਨਾਂ ਦੇ ਪੁੱਛਣ ਤੋਂ ਬਾਬਾ ਜੀ ਨੇ ਇਹ ਸੱਚੀ ਆਰਤੀ ਦੱਸੀ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਅਨਲ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਇਹ ਆਰਤੀ ਸੁਣ ਕੇ ਪੰਡੇ ਤਾਂ ਭਾਵੇਂ ਖੁਣਸਾਏ, ਪਰ ਲੋਕ ਜੋ ਸੱਚ ਨੂੰ ਪਸੰਦ ਕਰਦੇ ਸਨ, ਬੜੇ ਖੁਸ਼ ਹੋਏ ਤੇ ਬਾਬਾ ਜੀ ਦੀ ਸੰਗਤ ਕਰਨ ਲੱਗੇ। ਉੱਥੋਂ ਦਾ ਰਾਜਾ ਕ੍ਰਿਸ਼ਨ ਲਾਲ ਬਾਬਾ ਜੀ ਦੇ ਬਚਨ ਸੁਣ ਕੇ ਬੜਾ ਰਾਜੀ ਹੋਇਆ। ਦੂਜੇ ਦਿਨ ਬਾਬਾ ਜੀ ਸਮੁੰਦਰ ਕਿਨਾਰੇ ਜਾ ਬੈਠੇ ਤਾਂ ਇਹ ਸ਼ਬਦ ਉਚਾਰਿਆ, ਸਾਗਰ ਮਹਿ ਬੂੰਦ, ਬੂੰਦ ਮਹਿ ਸਾਗਰ, ਕਵਨ ਬੁਝੈ ਬਿਧ ਜਾਣੈ, ਉਤਭੁਜ ਚਲਤ ਆਪ ਕਰ ਚੀਨੇ, ਆਪੇ ਤਤ ਪਛਾਣੈ। ਇਸ ਸ਼ਬਦ ਦੇ ਅਰਥ ਰਾਜੇ ਨੇ ਸੁਣੇ ਤਾਂ ਆਤਮਾ ਗਿਆਨ ਪਾ ਕੇ ਆਨੰਦ ਹੋ ਗਿਆ। ਭਾਈ ਮਰਦਾਨੇ ਨੇ ਜਲ ਪੀਣਾ ਚਾਹਿਆ ਤਾਂ ਲੋਕਾਂ ਨੇ ਆਖਿਆ ਕਿ ਇੱਥੇ ਸਾਰੇ ਖਾਰੇ ਪਾਣੀ ਹਨ, ਤਾਂ ਗੁਰੂ ਜੀ ਨੇ ਉਸ ਸੋਮੇ ਵੱਲ ਦੇਖ ਕਰਕੇ ਆਖਿਆ, ਇਹ ਜਲ ਮਿੱਠਾ ਹੈ, ਪੀਓ। ਜਾਂ ਪੀਤਾ ਤਾਂ ਮਿੱਠਾ ਮਾਝੇ ਦੇਸ਼ ਜੈਸਾ ਸਵਾਦ ਪਾਇਆ। ਫਿਰ ਉਸੇ ਸੋਮੇ ਉੱਤੇ ਬਾਬਾ ਜੀ ਤੋਂ ਹੁਕਮ ਲੈ ਕੇ ਉੱਥੋਂ ਦੇ ਪਾਂਡੇ ਕਲਯੁਗ ਨਾਮੀ ਨੇ, ਜੋ ਡਾਢਾ ਪ੍ਰੇਮੀ ਸਿਦਕੀ ਸਿੱਖ ਗੁਰੂ ਕਾ ਸੀ ਤੇ ਧਨੀ ਸੀ, ਬਾਵਲੀ ਉਸਾਰ ਦਿੱਤੀ ਤੇ ਹੁਣ ਤੱਕ ਹੈ। ਭਾਵੇਂ ਉਹ ਬਾਵਲੀ ਐਨ ਸਮੁੰਦਰ ਦੇ ਕੰਢੇ ਉੱਤੇ ਹੈ, ਕਦੇ-ਕਦੇ ਸਿੰਧ ਦੀ ਛੱਲ ਵੀ ਕੰਧ ਨਾਲ ਆ ਵੱਜਦੀ ਹੈ, ਪਰ ਜਲ ਮਿੱਠਾ ਤੇ ਠੰਡਾ ਉਸੇ ਤਰ੍ਹਾਂ ਹੈ। ਬਾਬਾ ਜੀ ਦੇ ਬਚਨ ਜੋ ਦਿਲ ਦੇ ਅਗਿਆਨ ਅੰਧੇਰ ਨੂੰ ਦੂਰ ਕਰਕੇ ਸ਼ਾਂਤੀ ਬਖਸ਼ਦੇ ਸਨ, ਉਹ ਸੁਣ ਕੇ ਤੇ ਅਜਮਤਾਂ ਦੇਖ ਕੇ ਸੇਵਕ ਤਾਂ ਸਾਰੇ ਹੋ ਗਏ ਸੀ, ਪਰ ਪੰਜਾਬ ਦੇ ਦੇਸ਼ ਦਾ ਪੰਡਾ ਕਲਯੁਗ ਨਾਮ, ਜੋ ਉਸ ਸਮੇਂ ਬੜਾ ਧਨੀ, ਸਾਰੇ ਪੰਡਿਆਂ ਦਾ ਸ਼੍ਰੋਮਣੀ ਸੀ, ਤਨ ਮਨ ਧਨ ਕਰਕੇ ਸੇਵਕ ਬਾਬੇ ਦਾ ਹੋ ਰਿਹਾ ਸੀ। ਉਸਨੇ ਬੇਨਤੀ ਕੀਤੀ, ਮਹਾਰਾਜ, ਆਪ ਇੱਥੇ ਟਿਕੋ ਤਾਂ ਆਪ ਦੇ ਰਹਿਣ ਵਾਸਤੇ ਸੋਹਣੇ ਸੋਹਣੇ ਮੰਦਰ ਬਣਵਾ ਕੇ ਲਿਪਾਈ ਕਰ ਦਈਏ, ਪਲੰਘ ਵਿਛੇ ਰਹਿਣਗੇ। ਆਪ ਨੂੰ ਰਾਗ ਸੁਣ ਕੇ ਦਾ ਆਪ ਨੂੰ ਰਾਗ ਸੁਣਨੇ ਦਾ ਸ਼ੌਕ ਹੈ, ਪਾਤਰਾ ਗਾਵਣ ਵਾਸਤੇ ਆ ਜਾਇਆ ਕਰਨਗੀਆਂ। ਅਸੀਂ ਸਭ ਤੁਹਾਡੇ ਹੁਕਮ ਵਿੱਚ ਰਹਾਂਗੇ, ਪਰ ਤੁਸੀਂ ਟਿਕੇ ਰਹੋ। ਉਸ ਦੇ ਪ੍ਰੇਮ ਭਰੇ ਬਚਨ ਸੁਣ ਕੇ ਬਾਬਾ ਜੀ ਨੇ ਇਸ ਸ਼ਬਦ ਦਾ ਉਚਾਰਨ ਕੀਤਾ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਉਸਰੈ ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਇਹ ਸਾਰਾ ਸ਼ਬਦ ਸੁਣ ਕੇ ਉਹ ਚਰਨਾਂ ਉੱਤੇ ਢਹਿ ਪਿਆ। ਇਸ ਸ਼ਬਦ ਦਾ ਭਾਵ ਅਰਥ ਇਹ ਹੈ ਕਿ ਗੁਰੂ ਜੀ ਨੇ ਆਖਿਆ, ਹੇ ਕਲਯੁਗ, ਰਾਜਿਆਂ ਦੇ ਮੋਤੀ ਨਾਮ ਵਾਲੇ ਮਹਿਲ ਹੁੰਦੇ ਹਨ। ਉਹੋ ਜਿਹੇ ਮੋਤੀ ਮਹਿਲ ਰਤਨ ਕੇਸਰ ਕਸਤੂਰੀ ਨਾਲ ਲਿੰਬੇ ਹੋਇਆਂ ਵਿੱਚ ਲਾਲਾਂ ਹੀਰਿਆਂ ਕਰ ਜੜੇ ਹੋਏ ਫਰਸ਼ ਪਲੰਘ ਹੋਵਣ, ਮੈਨਕਾ, ਸੁਕੇਸ਼ੀ, ਉਰਵਸ਼ੀ, ਰੰਭਾ ਜਿਹੀਆਂ ਅਪਸਰਾਂ ਹਾਜ਼ਰ ਰਹਿਣ, ਹੁਕਮ ਸਾਰੇ ਸੰਸਾਰੀ ਮੰਨਣ, ਸਿੱਧੀਆਂ ਲਾਹੀਏ ਸਿੱਧ ਕਹਾਈਏ। ਇਹ ਸਾਰੀ ਸਮੱਗਰੀ ਪਰਮੇਸ਼ਰ ਤੋਂ ਭੁਲਾਵਣ ਵਾਲੀ, ਜੀਵ ਦੇ ਕਲਿਆਣ ਵਿੱਚ ਵਿਘਨਕਾਰੀ ਹੋਣ ਕਰਕੇ ਅਸੀਂ ਨਹੀਂ ਚਾਹੁੰਦੇ। ਅਰਥਾਤ ਪੁਰਖ ਦੀ ਕਲਿਆਣ ਗਿਆਨ ਬਿਨਾਂ ਨਹੀਂ ਹੁੰਦੀ, ਗਿਆਨ ਵੈਰਾਗ ਬਿਨਾਂ ਨਹੀਂ ਹੁੰਦਾ। ਤਾਂ ਤੇ ਇਹ ਲੋਕ ਦੇ ਪਦਾਰਥ ਤੇ ਸਵਰਗ ਦੇ ਪਦਾਰਥ ਪੂਰਬੋਕਤ ਅਤਿ ਉੱਤਮ ਕਲਿਆਣ ਦੀ ਇੱਛਾ ਵਾਲੇ ਮਨੁੱਖ ਨੂੰ ਸਭ ਤਿਆਗ ਯੋਗ ਹਨ। ਯਥਾ ਅਤਿ ਉੱਚੇ ਪ੍ਰਕਾਸ਼ ਵਾਲੇ ਜਾਗੇ ਹੋਏ ਦਿਮਾਗ ਦੇ ਬਚਨ ਸੁਣ ਕੇ ਕਲਯੁਗ ਤਾਂ ਕੇਵਲ ਪਰਮੇਸ਼ਰ ਪਰਾਇਣ ਹੋਏ ਅੱਠੇ ਪਹਿਰ ਬਾਬੇ ਦੀ ਟਹਿਲ ਵਿੱਚ ਰਹਿਣ ਲੱਗਾ। ਗੁਰੂ ਸਾਹਿਬ ਉੱਥੋਂ ਚੱਲ ਕੇ ਚਿਲਕਾ ਝੀਲ ਦੇ ਕਿਨਾਰੇ ਸੈਲ ਕਰਦੇ ਖੁਰਦ, ਰਾਣਾਪੁਰ, ਸਨਾਰਗੜ੍ਹ ਆਦਿਕ ਨਗਰਾਂ ਤੇ ਜੰਗਲਾਂ ਦਾ ਝਾਕਾ ਲੈਂਦੇ ਹੋਏ ਮਹਾਨਦੀ ਪਾਰ ਹੋ ਕੇ ਸੁਭਾਗਪੁਰ ਪਾਸ ਇੱਕ ਪਹਾੜੀ ਉੱਤੇ ਜਾ ਬੈਠੇ। ਉੱਥੇ ਕੋਈ ਮਰ ਗਿਆ ਸੀ ਤੇ ਭਾਈ ਤੇ ਮਾਈ ਰੁਦਨ ਕਰਦੀ ਨੂੰ ਦੇਖ ਕੇ ਇਹ ਸ਼ਬਦ ਗਾਵਿਆ। ਆਸਾ ਮਹੱਲਾ ਪਹਿਲਾ। ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ, ਝੂਠੇ ਮੋਹ ਭਰਮ ਭੁਲਾਈ। ਮੇਰੇ ਸਾਹਿਬ ਹੋ ਕੀਤਾ ਤੇਰਾ, ਜਾ ਤੂੰ ਦੇਹ ਜਪੀ ਨਾਉ ਤੇਰਾ। ਰਹਾਉ। ਇਹ ਸ਼ਬਦ ਸੁਣ ਕੇ ਸਾਰੇ ਲੋਕਾਂ ਦੇ ਮਨ ਬਾਬੇ ਦੇ ਚਰਨਾਂ ਵੱਲ ਝੁਕ ਗਏ। ਉਹ ਲੋਕ ਸ਼ਨੀਸ਼ਰ ਦੇਵਤਾ ਨੂੰ ਭੋਗ ਮੋਖ ਦਾ ਦਾਤਾ ਸਮਝ ਕੇ ਮੰਨਦੇ ਪੂਜਦੇ ਸਨ। ਗੁਰੂ ਜੀ ਨੇ ਆਖਿਆ, ਇਸ ਦੀ ਕਥਾ ਕੀਕੂ ਹੈ? ਤੇ ਇੱਕ ਪੰਡਤ ਨੇ ਇਸ ਦੀ ਕਥਾ ਐਉਂ ਸੁਣਾਈ ਕਿ ਇੱਕ ਸੂਰਜ ਨਾਮ ਰਾਜਾ ਸੀ, ਜਿਸ ਦੀ ਸੰਤਾਨ ਸੂਰਜ ਬੰਸੀ ਛਤਰੀ ਸੰਦਾਵਦੀ ਹੈ। ਉਸ ਦੇ ਅੱਠ ਪੁੱਤਰ ਸਨ। ਸਭ ਤੋਂ ਛੋਟਾ ਦੂਜੀ ਰਾਣੀ ਵਿੱਚੋਂ ਸ਼ਨੀਚਰ ਨਾਮ ਬੜਾ ਕਾਲਾ ਰੰਗ, ਬਡਰੂਪ ਤੇ ਮਹਾ ਦਰਿਦਰੀ ਜਿਹਾ ਸੀ।
ਹੋਰ ਸਭ ਵਿਆਹੇ ਹੋਏ ਸਨ। ਇਸ ਦੀ ਮਾਂ ਨੇ ਇਹਦਾ ਰੰਗ ਗੋਰਾ ਦਿਖਾਵਣ ਵਾਸਤੇ ਸੰਧੂਰ ਮਲ ਦਿੱਤਾ, ਤਦ ਵੀ ਇਸ ਨੂੰ ਕਿਸੇ ਕੰਨਿਆ ਨੇ ਨਾ ਵਰਿਆ। ਰਾਜੇ ਮੋਏ ਤੋਂ ਸ਼ਨੀ ਦੀ ਮਾਂ ਸਤੀ ਹੋ ਗਈ ਤੇ ਉਹ ਸੱਤੇ ਭਾਈ ਖਾਣ ਲਈ ਅੰਨ ਇਕੱਠਾ ਕਰਕੇ ਇਸ ਨੂੰ ਦੇਵਣ, ਤਾਂ ਇਸ ਦੀਆਂ ਭਰਜਾਈਆਂ ਨੇ ਸਤਨਾਜਾ ਖਾਣਾ ਇਸ ਦਾ ਨਾਮ ਧਰ ਲਿਆ। ਘਿਓ ਦੀ ਥਾਂ ਤੇਲ, ਸੋਨੇ ਚਾਂਦੀ ਦੀ ਜਗ੍ਹਾ ਲੋਹੇ ਦੇ ਗਹਿਣੇ, ਪਾਟੇ ਪੁਰਾਣੇ ਕੱਪੜੇ ਸੰਧੂਰ ਤੇਲ ਮਲਣ ਲਈ ਦੇ ਛੱਡਣ। ਇਹ ਉਹ ਵਰਤ ਕੇ ਪਰਮੇਸ਼ਰ ਦੇ ਧਿਆਨ ਵਿੱਚ ਮਸਤ ਪਿਆ ਰਿਹਾ ਕਰੇ। ਤਿਸ ਭਜਨ ਤੇ ਸੱਤ ਦੇ ਪ੍ਰਤਾਪ ਨਾਲ ਇਸ ਦੇ ਬਚਨ ਫੁਰਨ ਲੱਗ ਪਏ ਤਾਂ ਲੋਕ ਮੰਨਣ ਲੱਗੇ। ਉਸ ਦੇ ਮਰੇ ਤੋਂ ਵੀ ਉਸ ਦੀ ਹੁਣ ਤੱਕ ਉਹੋ ਜਿਹੀ ਭੇਟਾ ਭੇਟ ਮਾਨਤਾ ਜੱਗ ਵਿੱਚ ਖਿੰਡ ਰਹੀ ਹੈ। ਬਾਬੇ ਨੇ ਆਖਿਆ, ਜਿਸ ਪ੍ਰਭੂ ਦੇ ਨਾਮ ਜਪਨੇ ਕਰ ਸ਼ਨੀਚਰ ਦੀ ਮੰਨਤਾ ਹੋ ਰਹੀ ਹੈ, ਉਸੇ ਦਾ ਭਜਨ ਭਗਤੀ ਕਰਨਾ ਤੁਹਾਨੂੰ ਯੋਗ ਹੈ। ਮਨੁੱਖ ਦਾ ਮੰਨਣ ਪੂਜਨ ਕਰਨਾ ਯੋਗ ਨਹੀਂ, ਕਿਉਂਕਿ ਜੋ ਆਪ ਹੀ ਕਾਲ ਦੀ ਚਬੀਣੀ ਹੋ ਗਿਆ ਤੇ ਆਪਣੇ ਖਾਣ ਪਹਿਰਾਨ ਸਭ ਨਾਲੋਂ ਨਖਿੱਧ ਲੈਂਦਾ ਹੈ, ਚੰਗਾ ਲੈਣ ਦੀ ਸ਼ਕਤੀ ਨਾ ਹੋਈ, ਉਸ ਤੋਂ ਤੁਸੀਂ ਕੀ ਮੰਗਦੇ ਹੋ? ਯਥਾ ਤਾਤੇ ਸਰਬ ਸ਼ਕਤੀਮਾਨ ਈਸ਼ਵਰ ਦੀ ਭਗਤੀ ਕਰੋ, ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਬਾਂਛਿਤ ਫਲ ਭਗਤ ਨੂੰ ਦਿੰਦਾ ਹੈ। ਇਸ ਪ੍ਰਕਾਰ ਸੱਚੇ ਸਤਿਗੁਰ ਦਾ ਸੱਚਾ ਉਪਦੇਸ਼ ਸੁਣ ਕੇ ਉੱਥੋਂ ਦੇ ਰਾਜੇ ਬ੍ਰਿਹਤਪਾਲ ਸਮੇਤ ਸਭ ਲੋਕ ਈਸ਼ਵਰ ਦੀ ਭਗਤੀ ਤੇ ਸਤਨਾਮ ਜਪਣ ਲੱਗ ਪਏ। ਝੂਠੇ ਬਨਾਵਟੀ ਦੇਵਤਾ ਦੀ ਮੰਨਤ ਕਰਨੀ ਛੱਡ ਦਿੱਤੀ। ਅੱਗੇ ਗੁਰੂ ਜੀ ਕੋਟਕ ਕੋਹ ਕੰਟਕ ਵਿੱਚ ਪੁੱਜੇ, ਜੋ ਵਿੰਧਿਆਚਲ ਦੇ ਨਾਲ ਲੱਗਦਾ ਹੈ। ਉੱਥੋਂ ਦੇ ਸਭ ਲੋਕ ਬਿਜਲੀ ਨੂੰ ਰੱਬ ਜਾਣ ਕੇ ਮੰਨਦੇ ਪੂਜਦੇ ਸਨ। ਗੁਰੂ ਸਾਹਿਬ ਦੇ ਸ਼ਬਦ ਬਚਨ ਸੁਣ ਕੇ ਉਹ ਵੀ ਈਸ਼ਵਰ ਦੇ ਭਗਤ ਤੇ ਬਾਬੇ ਦੇ ਸੰਗਤੀ ਬਣ ਗਏ। ਬਾਬੇ ਜੀ ਦਾ ਸੱਚਾ ਉਪਦੇਸ਼ ਜਸ ਸੁਣ ਕੇ ਉੱਥੋਂ ਦਾ ਰਾਜਾ ਮੈਨਪਾਲ ਵੀ ਆ ਚਰਨੀਂ ਲੱਗਿਆ। ਤਾਂ ਗੁਰੂ ਜੀ ਨੇ ਬਚਨ ਕੀਤਾ, ਬਿਜਲੀ ਉਤਪਤ ਨਾਸ ਹੋਣੇ ਕਰ ਪਰਮੇਸ਼ਵਰ ਨਾਸ ਨਹੀਂ, ਇਸ ਦਾ ਪ੍ਰਕਾਸ਼ ਖਿਣ ਭੰਗਰ ਹੈ। ਈਸ਼ਵਰ ਚੇਤਨ ਹੈ, ਇੱਕ ਰਸ ਨਿਤ ਪ੍ਰਕਾਸ਼ ਰੂਪ ਹੈ। ਬਿਜਲੀਆਂ ਅਨੰਤ ਹਨ। ਇਹ ਇੱਕ ਤਰ੍ਹਾਂ ਦੀ ਅੱਗ ਹੈ, ਜਿਕੂੰ ਬਾਸਾਂ ਵਿੱਚੋਂ ਖਹਿ ਕੇ ਅੱਗ ਪ੍ਰਗਟ ਹੋ ਜਾਂਦੀ ਹੈ, ਇਸੇ ਤਰ੍ਹਾਂ ਮੇਘਾਂ ਦੇ ਸੰਘਰਸ਼ਣ ਤੋਂ ਬਿਜਲੀ ਪ੍ਰਗਟ ਹੋ ਕੇ ਜਿੱਥੇ ਡਿੱਗਦੀ ਹੈ, ਜੀਵ ਅਜੀਵ ਨੂੰ ਸਾੜ ਦਿੰਦੀ ਹੈ। ਪਰਮੇਸ਼ਰ ਸਤ ਰੂਪ ਸੁੱਤੇ ਸਿੱਧ ਅਬਿਨਾਸ਼ੀ ਅਜਨਮਾ ਹੈ। ਇਹੋ ਜਿਹੇ ਉਪਦੇਸ਼ ਸੁਣ ਕੇ ਰੱਦ ਰਾਜਾ ਮੈਨਪਾਲ ਸੱਚੇ ਪ੍ਰਭੂ ਦੀ ਭਗਤੀ ਪਰਨ ਭਜਨ ਕਰਨ ਲੱਗਾ ਲੱਗ ਪਿਆ, ਤਾਂ ਹੋਰ ਲੋਕ ਵੀ ਪਰਮੇਸ਼ਰ ਦਾ ਭਜਨ, ਦਇਆ, ਧਰਮ, ਸਤ ਸੰਤੋਖ ਧਾਰਨ ਕਰ ਮੋਖ ਦੇ ਅਧਿਕਾਰੀ ਹੋ ਗਏ। ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਇਹ ਜਿਹੜੀ ਕਥਾ ਚੱਲ ਰਹੀ ਹੈ, ਇਹ ਹੈ gurunanakdevji ਦੀ ਪਹਿਲੀ ਉਦਾਸੀ। ਇਸ ਤੋਂ ਅੱਗੇ gurunanakdevji Kapil ਮੁਨੀ ਦੇ ਆਸ਼ਰਮ ਆਸ਼ਰਮ ਦੇ ਵਿੱਚ ਜਾਣਗੇ ਤੇ ਉਹਨਾਂ ਨੇ ਕਿੱਦਾਂ ਕੋਡੇ ਰਾਖਸ਼ ਨੂੰ ਤਾਰਿਆ, ਇਹ ਸਾਰਾ ਕੁਝ ਆਪਾਂ ਇਸ ਤੋਂ ਅਗਲੇ ਭਾਗ ਦੇ ਵਿੱਚ ਪੜਾਂਗੇ। ਤਦ ਤੱਕ ਲਈ ਧੰਨਵਾਦ।